ਮੇਰਾ ਨਾਮ ਤਾਨਿਆ ਹੈ ਤੁਸੀਂ ਜੱਜ ਨੂੰ ਜੁਤ ਹੋਏ ਨਾ ਮੈਨੇ ਪ੍ਰੋਟੈਸਟ ਪਾਸ ਹੁੰਦਾ ਹੈ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਅ ਸਰ ਬਹੁਤ ਅੱਛਾ ਲੱਗ ਰਿਹਾ ਹੈ ਜਿਸ ਦਿਨ ਦਾ ਰਿਜ਼ਲਟ ਆਇਆ ਹੈ ਕਾਫੀ ਇਥੇ ਸਾਡਾ ਏਰੀਆ ਹੈ ਕਾਫੀ ਪਿਆਰ ਮਿਲ ਰਿਹਾ ਹੈ ਉਹ ਸਭ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ ਤੇ ਤੁਸੀਂ ਸਟਡੀ ਸਾਰੇ ਕਿੱਥੋਂ ਕੀਤੀ ਹੈ ਉਹਦੇ ਬਾਰੇ ਵੀਰਵਾਦ ਤੁਸੀਂ स्टडी सर मैं अलग अलग स्कूल्स तो की है पहला एम एस डी स्कूल तो की है फिफ्थ क्लास तक फिर एट क्लास तक मैंने सरबितकारी विद्या मंदिर उतों की है फिर मैंने नाइन्थ टेंथ अपनी मानसा तो की है पुलिस पब्लिक स्कूल तो फिर इलेवेंथ से ट्वेल्थ मैंने सेंट जेवियर्स बठिंडा तो किया है फिर अपनी ग्रेजुएशन है जो वो मैं पंजाब यूनिवर्सिटी तो की है ਤੇ ਇਸ ਟਾਈਮ ਐਲ ਐਲ ਐਮ ਚੱਲ ਰਹੀ ਹੈ ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਚੱਲ ਰਹੀ ਹੈ ਤੁਹਾਨੂੰ ਜੱਜ ਬਣਨਾ ਕਿਉਂ ਤੁਹਾਨੂੰ ਸ਼ੌਂਕ ਪਿਆ ਹੈ ਅ ਸਾਰੇ ਖਿਆਲ ਮੇਰੇ ਸਕੂਲ ਚ ਸੀਗਾ ਮੰਚ ਮੈਂ 9th ਕਲਾਸ ਵਿੱਚ ਹੁੰਦੀ ਸੀ ਉਦੋਂ ਤੋਂ ਥੋੜਾ ਅਬ ਦੇ ਪੜਾਈ ਬਾਰੇ ਕਰੀਅਰ ਬਾਰੇ ਸੋਚਣਾ ਉਦੋਂ ਤੋਂ ਸ਼ੁਰੂ ਕੀਤਾ ਤਾਂ ਬਸ ਇੱਕ ਕੋਈ ਥਾਟ ਸੀ ਮੇਰੇ ਦਿਮਾਗ ਵਿੱਚ ਕਿ ਇਹ ਇਧਰ ਹੀ ਜਾਣਾ ਹੈ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਪੜਾਈ ਉਸੇ ਤਰੀਕੇ ਨਾਲ ਹੀ ਕੀਤੀ ਜੋ ਠੀਕ ਲੱਗ ਗਿਆ ਬਸ ਜੋ ਲਾ ਦੀ ਪੜ੍ਹਾਈ ਲਈ ਠੀਕ ਲੱਗ ਗਿਆ ਜੋ ਜੱਜ ਬਣਨ ਲਈ ਠੀਕ ਲੱਗ ਗਿਆ ਫਿਰ ਬਸ ਇਸ ਤਰੀਕੇ ਨਾਲ ਸਭ ਅੱਗੇ-ਅੱਗੇ ਆਪਣੇ ਆਪ ਹੁੰਦਾ ਗਿਆ ਕਿੰਨੀਆਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਸਮੱਸਿਆਵਾਂ ਤਾਂ ਸਰ ਮਤਲਬ ਇਦਾਂ ਹੈ ਕਿ ਕਦੇ-ਕਦੇ ਆਪ ਦੇ ਮਨ ਦੀਆਂ ਹੀ ਹੁੰਦੀਆਂ ਨੇ ਕਈ ਵਾਰੀ ਆਪਾਂ ਕਦੇ ਹਿੰਮਤ ਪੈਂਦੀ ਹੈ ਕਿਸੇ ਚੀਜ਼ ਦੀ ਕਈ ਵਾਰ ਨਹੀਂ ਪੈਂਦੀ ਤਾਂ ਉਹ ਸਮੱਸਿਆ ਹੈ ਇੱਕ ਅੰਦਰੂਨੀ ਜੋ ਚੱਲਦੀ ਹੈ ਤੇ ਬਾਕੀ ਆ بس زیادہ ਤਾਂ ਮੈਨੂੰ ਪੈਰੈਂਟਸ ਦੀ ਫੈਮਿਲੀ ਦੀ ਤੋਸਤਾ ਮਿੱਤਰਾਂ ਦੀ ਬਹੁਤ ਸਪੋਰਟ ਰਹੀ ਉਸ ਕੱਲ ਦਾ ਤਾਂ ਬਹੁਤ ਸ਼ੁਕਰਾਨਾ ਹੈ ਪ੍ਰਮਾਤਮਾ ਦਾ ਕਿ ਕੋਈ ਆਪਾਂ ਨੂੰ ਇਦਾਂ ਦੀ ਸਮੱਸਿਆ ਫੇਸ ਨਹੀਂ ਕਰਨੀ ਪਈ بس ਛੋਟੀਆਂ ਮੋਟੀਆਂ ਤਾਂ ਉਹ ਚੱਲਦੀ ਰਹਿੰਨੀਆਂ ਨੇ ਇਹ ਤਾਂ ਠੀਕ ਰਿਹਾ ਸਭ ਤੁਹਾਨੂੰ ਇਹ ਮਾਛ ਦਾ ਜੱਜ ਬਣਦਾ ਕਿੰਨਾ ਜੋ ਪਤਾ ਲੱਗ ਸੋ ਆਏ ਰਿਹਾ ਪੜਾ ਲੱਗ ਬਦਿਆ ਇਲਾਕਾ ਹੈ ਸਰ ਬਦਿਆ ਸੋਨਾ ਹੈ ਸੁੰਦਰ ਹੈ ਮੌਸਮ ਵੀ ਬਦਿਆ ਰਹਿੰਦਾ ਹੈ ਤੇ ਬਾਕੀ ਅਪੋਰਚਨਿਟੀ ਕਿਤੇ ਵੀ ਹੋਈ ਏਰੀਆ ਦਾ ਫਰਕ ਨਹੀਂ ਪੈਂਦਾ ਜੋ ਇਸ ਰਿਸਪੌਂਸਿਬਿਲਟੀ ਨੂੰ ਕਿਤੇ ਹੀ ਹੋਇਆ ਨਿਭਾਣਾ ਹੈ ਤਾਂ ਇੰਨਾ ਏਰੀਆ ਮੈਟਰ ਨਹੀਂ ਕਰਦਾ ਹੈ ਜਿਹਨੇ ਰਿਸਪੌਂਸਿਬਿਲਟੀ ਕਰਦੀ ਹੈ ਮੈਨੂੰ ਇਦਾਂ ਲੱਗਦਾ ਹੈ ਕਿ ਸੋਹਣੀ ਜਗ੍ਹਾ ਹੈ ਸ਼ਾਂਤੀ ਲਾਟਾ ਹੈ ਤਾਂ ਵਦਿਆ ਹਿਮਾਚਲ ਦੇਵੀ ਦੇਪਤ ਨੇ ਲੱਗਦਾ ਹੈ ਹਾਂਜੀ ਦੇਵ ਭੂਮੀ ਹੈ ਬਿਲਕੁਲ ਉੱਥੇ ਆਸ਼ੀਰਵਾਦ ਸਭ ਦਾ ਬਣਿਆ ਰਹਿੰਦਾ ਹੈ ਫਿਰ ਤੁਹਾਡੇ ਜਿਹੜੇ ਜਜਮੀਤ ਹੋਗੇ ਤੁਹਾਡੇ ਮਨ ਚ ਕੀ ਕਰਨ ਨੂੰ ਅੱਗੇ ਸਵਾਇ ਵਸਤੇ ਸਮਾਜ ਵਸਤੇ ਬਸ ਇਹਦਾ ਹੀ ਹੈ ਕਿ ਉਹਨ ਇੱਕ ਰਿਸਪੌਂਸਿਬਿਲਟੀ ਮਿਲੀ ਹੈ ਤਾਂ ਇਹਨੂੰ ਆਪਣੀ ਪੂਰੀ ਇਸ ਤਰੀਕੇ ਨਾਲ ਨਿਭਾਉਂਦੀ ਬਸ ਪਰਮਾਤਮਾ ਅੱਗੇ ਅਰਜ਼ਾ ਹੈ ਇਹੀ ਕਿ ਉਸ ਚੀਜ਼ ਨੂੰ ਨਿਭਾਣ ਦੀ ਵੀ ਹਿੰਮਤ ਮਿਲਦੀ ਰਹੇ ਕਿਉਂਕਿ ਰਿਸਪੌਂਸਿਬਿਲਟੀ ਹੈ ਕਿ ਔਦਾ ਨਹੀਂ ਮੰਨਦੇ ਆਪਾਂ ਇਸ ਚੀਜ਼ ਨੂੰ ਜਿਹਦੇ ਜ਼ਿੰਮੇਵਾਰੀ ਮੰਨਦੇ ਆ ਤੇ ਬਸ ਇਹ ਹੈ ਕਿ ਹੁਣ ਇਸ ਚੀਜ਼ ਨੂੰ ਨਿਭਾਇਆ ਵੀ ਅੱਛਾ ਜਾਵੇ ਤਾਂ ਕਿ ਜੋ ਸਬ ਦਾ ਪਿਆਰ ਮਿਲ ਰਿਹਾ ਹੈ ਉਹ ਇਦਾਂ ਬੰਨਿਆ ਵੀ ਰਵੇ ਹਾਂਜੀ ਰਕੇਸ਼ ਜੀ ਜਿਹੜੀ ਬੇਟੀ ਜੱਜ ਬਣੀ ਹੈ ਆਪਣੀ ਇਹਦੇ ਬਾਰੇ ਤਾਂ ਕੀ ਕਹਣਾ ਕੀ ਵੀ ਤੁਸੀਂ ਦੇਖਦੇ ਬਸ ਖੁਸ਼ੀ ਹੈ ਬਹੁਤ ਜ਼ਿਆਦਾ ਬਾਕੀ ਇਹਦਾ ਸਟਾਰਟਿੰਗ ਤੋਂ ਮਨ ਸੀ ਇਸ ਲਾਈਨ ਤੇ ਜਾਣ ਦਾ ਜੀ ਅੱਛਾ ਤੇ ਅਸੀਂ ਤਾਂ ਇਹਨੂੰ ਕਦੇ ਕਿਸੇ ਗੱਲ ਵਾਸਤੇ ਫੋਰਸ ਨਹੀਂ ਕੀਤਾ ਹੈ ਵੀ ਕੋਈ ਹੋਰ ਲਾਈਨ ਚੋਂਗਾ ਕੁਛ ਵੀ ਵਸ ਜੀ ਨੇ ਪਰ ਪੜਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਸਟਰਗਲ ਬਹੁਤ ਜ਼ਿਆਦਾ ਕੀਤਾ ਜੀ ਬੇਟੀ ਨੇ ਜਿੰਨਾ ਕਹਿ ਦੋ ਅਸੀਂ ਆਪ ਦੀ ਅੱਖ ਨਾਲ ਦੇਖਿਆ ਇਸ ਨੂੰ ਪੜ੍ਹਦੀ ਨੂੰ ਸਾਰੀ ਸਾਰੀ ਰਾਤ ਸਾਰਾ ਸਾਰਾ ਦਿਨ ਪੜੀ ਜਾਣਾ ਨਾਲੋਂ ਹੰਟੋਂ ਦੀ ਸੁਰਤ ਨਾਲ ਕਿ ਖਾਣ ਪੀਣ ਦੀ ਸੁਰਤ ਵੈਸੇ ਦੀ ਮਿਹਨਤ ਰੰਗ ਲਾਈ ਜੀ ਤਾਂ ਇਸ ਮੁਕਾਮ ਤੇ ਪਹੁੰਚੀ ਹੈ ਬਹੁਤ ਅੱਛਾ ਲੱਗ ਰਿਹਾ ਕੀ ਨਮਈ ਅਰੇ ਖਰ ਅੱਛਾ ਤੁਹਾਡੀ ਬੇਟੀ ਜਜੂ ਸਿਲੈਕਟ ਹੋਈ ਹੈ ਜੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿਵੇਂ ਮਰੋਸਕੀ सर बहुत अच्छा लग रहा है बेटी ने इन्ना बड़ा नाम रोशन किया है है ना एक्सपेक्टेशन तो ज़्यादा हो गया <laughs> <Okay. laughs> हूँ बहुत अच्छा लग रहा सर हाँ <laughs> जी <laughs> कितनी खुशी तक किमी शब्द से दसी जाएगी सर <laughs> पर अपार खुशी है महामारी भी ठाकुर जी की कृपा हुई बच्चे तो होते हुई है चलो बच्चे का सपना सी पूरा हो गया ਇਹ 라 ਸ਼ੁਰੂ ਤੋਂ ਸੁਪਨਾ ਸੀ ਕਿ ਬਿਲਕੁਲ ਬਿਲਕੁਲ 9th 8th ਕਲਾਸ ਤੋਂ ਲੈ ਕੇ ਇਹ ਜਦੋਂ ਕਿ ਇਹਨੂੰ ਮਤਲਬ ਕਿ ਆਪਣੀ ਹੁੰਦਾ ਬੱਚਿਆਂ ਨੂੰ ਵੀ ਮੈਂ ਕੀ ਬੰਨਣਾ ਹੈ ਕੀ ਬੰਨਣਾ ਹੈ ਤਾਂ ਉਹਦੋਂ ਤੋਂ ਹੀ ਇਹਦਾ ਮਨ ਸੀ ਕਿ ਮੈਂ ਜੱਜ ਬੰਨਣਾ ਹੈ ਉਸ ਮੈਂ ਤਾਂ ਜੱਜ ਬੰਨਣਾ ਹੈ ਈਵਨ ਕਿ ਜਿਸ ਦਿਨ ਨੇ 8th ਸੇ ਲਈਤੀ ਉਸ ਦਿਨ ਸਾਡਾ ਬਹੁਤ ਮਨ ਹੋ ਹੋਇਆ ਵੀ ਇੰਨੇ ਇੰਟੈਲੀਜੈਂਟ ਬੱਚੇ ਸੇ ਇਹਨੇ ਕੋਈ ਨੌਨ ਮੈਡੀਕਲ ਮੈਡੀਕਲ ਕਿਉਂ ਨਹੀਂ ਲਿੱਤਾ ਪਰ ਇਹ ਕਹਿੰਦੀ ਮੈਂ ਜੱਜ ਹੀ ਬੰਨਣਾ ਹੈ ਔਰ ਮੈਂ 8th ਸੇ ਹੀ ਲੈਣੀ ਹੈ ਤੁਸੀਂ ਸਿਰ ਉੱਚਾ ਕਰਕੇ ਦੱਸਿਆ ਕਰੋ ਵੀ ਸਾਡੇ ਬੱਚੇ ਨੇ ਆਰਟਸ ਪੜ੍ਹੀ ਐ ਬਹੁਤ ਖੁਸ਼ੀ ਦੀ ਗੱਲ ਤਾਂ ਚਲੋ ਸਫਲ ਹੋਇਆ ਬੱਚਾ ਖੁਸ਼ੀ ਤਾਂ ਹੁੰਦੀ ਆ ਮਾਵਾ ਪਪਣੂ ਹਨਾ ਸਾਡੇ ਸਾਰੇ ਇਲਾਕੇ ਨੂੰ ਬਹੁਤ ਖੁਸ਼ੀ ਆ ਸਾਡਾ ਬਹੁਤ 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 ਧੰਨਵਾਦ ਹੈ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ ਮੌੜ ਮੰਡੀ ਛਾ ਗਿਆ ਹਾਂ ਜੀ ਹਾਂ ਜੀ ਪੂਰੇ ਪੰਜਾਬ ਚ ਲੋਕੀ ਸੰਨੂੰ ਨਹੀਂ ਜਾਣਦਾ ਸੀ ਉਹ ਵੀ ਜਾਣਨ ਲੱਗ ਗਿਆ ਵੀ ਵੀ ਬੱਚਾ ਚਲੋ ਕੋਈ ਮੰਡੀ ਚ ਸਫਲ ਹੋਇਆ ਹੈ ਨਾ ਹੋਰ ਬੱਚੇ ਵੀ ਮੋਟੀਵੇਟ ਹੁੰਦੇ ਆ ਇਸ ਗੱਲ ਨਾਲ ਹਾਂਜੀ